ਜ਼ਿਲ੍ਹਾ ਬਰਨਾਲਾ ਦੇ ਪਿੰਡ ਤਾਜੋਕੇ ਵਿਖੇ ਭਾਈ ਕਨ੍ਹਈਆ ਜੀ ਵੈਲਫ਼ੇਅਰ ਸੁਸਾਇਟੀ ਵੱਲੋਂ ਡੇਰਾ ਬਾਬਾ ਪੰਜਾਬ ਸਿੰਘ ਗੁਰਦੁਆਰਾ ਸਾਹਿਬ ਵਿਖੇ ਤੀਸਰਾ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ। ਕਲੱਬ ਦੇ ਪ੍ਰਧਾਨ ਗੁਰਮੀਤ ਸਿੰਘ, ਸਾਬਕਾ ਸਰਪੰਚ ਨੇ ਦੱਸਿਆ ਕਿ ਇਸ ਕੈਂਪ ਵਿੱਚ ਲਗਭਗ 250 ਮਰੀਜ਼ਾਂ ਨੇ ਆਪਣੀਆਂ ਅੱਖਾਂ ਦੀ ਚੈੱਕਅਪ ਕਰਾਈ। ਅੱਖਾਂ ਦੇ ਮਾਹਰ ਡਾਕਟਰ ਐਸਐਮਓ ਤਪਾ ਡਾਕਟਰ ਇੰਦੂ ਬਾਂਸਲ ਜੀ ਨੇ ਮਰੀਜ਼ਾਂ ਨੂੰ ਚੈੱਕਅਪ ਕਰਕੇ ਦਵਾਈਆਂ ਦਿੱਤੀਆਂ ਅਤੇ ਡੇਰਾ ਬਾਬਾ ਪੰਜਾਬ ਸਿੰਘ ਦੇ ਮੁੱਖ ਸੇਵਾਦਾਰ ਬਾਬਾ ਬੂਟਾ ਸਿੰਘ ਜੀ ਅਤੇ ਸਮੂਹ ਕਲੱਬ ਦੇ ਮੈਂਬਰ ਅਤੇ ਪਿੰਡ ਵਾਸੀ ਹਾਜ਼ਰ ਸਨ।
ਅਗਲੇ ਮਹੀਨੇ ਦੀ 14 ਤਰੀਕ ਨੂੰ।
ਜਸਵੀਰ ਕੌਰ, ਪਿੰਡ ਢਪਾਲੀ।
ਅੱਜ ਜਿਹੜਾ ਅਸੀਂ ਕੈਂਪ ਲਾ ਰਹੇ ਹਾਂ, ਇਹ ਸਿਹਤ ਵਿਭਾਗ ਤਪਾ ਵੱਲੋਂ ਲਾਇਆ ਜਾ ਰਿਹਾ ਤੇ ਇਹ ਜਿਹੜੀ ਭਾਈ ਕਨ੍ਹਈਆ ਵੈਲਫੇਅਰ ਸੇਵਾ ਸੁਸਾਇਟੀ ਹੈ, ਉਹਨਾਂ ਦਾ ਸਾਨੂੰ ਪੂਰਨ ਸਹਿਯੋਗ ਹੈ। ਇਹਦੇ ਵਿੱਚ ਅਸੀਂ ਉਹਨਾਂ ਦੇ ਸਹਿਯੋਗ ਨਾਲ ਇਹ ਕੈਂਪ ਅੱਜ ਇੱਥੇ ਆਰਗੇਨਾਈਜ਼ ਕਰਿਆ। ਇਹਦੇ ਵਿੱਚ ਅਸੀਂ ਕੈਟਰੈਕਟ ਦੇ ਮੋਸਟਲੀ ਸਰਕਾਰ ਵੱਲੋਂ ਜਿਹੜੀਆਂ ਹਦਾਇਤਾਂ ਨੇ, ਕੈਟਰੈਕਟ ਦੇ ਪੇਸ਼ੈਂਟ ਦੇਖ ਰਹੇ ਹਾਂ ਤੇ ਉਹਨਾਂ ਦਾ ਮੁਫਤ ਹੀ ਇਲਾਜ ਜਿਹੜਾ ਹੈਗਾ ਆਪਰੇਸ਼ਨ ਤਪੇ ਹਸਪਤਾਲ 'ਚ।
ਲੋਕਾਂ ਦੀ ਸੇਵਾ ਨੂੰ ਸਮਰਪਿਤ ਭਾਈ ਕਨ੍ਹਈਆ ਜੀ ਵੈਲਫੇਅਰ ਸੁਸਾਇਟੀ, ਪਿੰਡ ਤਾਜੋਕੇ, ਜ਼ਿਲ੍ਹਾ ਬਰਨਾਲਾ, ਜੋ ਕਿ ਹਰ ਸਾਲ 26 ਜਨਵਰੀ ਨੂੰ ਗਰੀਬ ਲੜਕੀਆਂ ਦੇ ਵਿਆਹ ਹੁੰਦੇ ਨੇ ਤੇ ਇਸ ਮਹੀਨੇ ਦੇ ਵਿੱਚ, ਸਤੰਬਰ ਦੇ ਵਿੱਚ ਅੱਖਾਂ ਦਾ ਕੈਂਪ, ਜੋ ਕਿ ਇਹ ਤੀਜਾ ਸਮਾਗਮ ਹੈ, ਅੱਜ ਪਿੰਡ ਤਾਜੋਕੇ ਵਿਖੇ ਸੰਸਥਾ ਵੱਲੋਂ ਲਾਇਆ ਗਿਆ ਹੈ, ਜਿਸ ਦੇ ਵਿੱਚ ਲਗਭਗ 200-250 ਪੇਸ਼ੈਂਟ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚੋਂ ਡਾਕਟਰ ਸਾਹਿਬ ਨੇ, ਸਾਡੇ ਐਸਐਮਓ ਤਪਾ, ਆਈ ਸਰਜਨ ਮੈਡਮ ਇੰਦੂ ਬਾਂਸਲ ਜੀ, ਉਹਨਾਂ ਦੀ ਸਮੁੱਚੀ ਟੀਮ ਜੋ ਕਿ ਮਰੀਜ਼ਾਂ ਦੀ ਦੇਖ ਰੇਖ ਕਰ ਰਹੀ ਹੈ। ਆਪਰੇਟ ਮਰੀਜ਼ਾਂ ਨੂੰ ਜੋ ਕਿ ਉਹਨਾਂ ਦੇ ਲੈਂਜ ਵਗੈਰਾ ਪਾਉਣੇ ਨੇ, ਸਾਰਾ ਜੋ ਪ੍ਰਬੰਧ ਹੈ ਉਹ ਭਾਈ ਕਨ੍ਹਈਆ ਵੈਲਫੇਅਰ ਸੁਸਾਇਟੀ ਦੇ ਤਰਫੋਂ ਕੀਤਾ ਗਿਆ ਹੈ। ਮਰੀਜ਼ਾਂ ਦੇ ਲੈ ਕੇ ਆਉਣ ਜਾਣ ਦਾ ਸਾਰਾ ਪ੍ਰਬੰਧ, ਲੰਗਰ ਪਾਣੀ ਦਾ ਜੋ ਸੇਵਾ ਉਹ ਭਾਈ ਕਨ੍ਹਈਆ ਦੇ ਹਿੱਸੇ ਆਈ ਹੈ। ਸੋ ਅਸੀਂ ਆਪਣੇ ਆਪ ਨੂੰ ਬੜੇ ਵਡਭਾਗੇ ਸਮਝਦੇ ਹਾਂ ਕਿ ਇਹ ਸੇਵਾ, ਮਾਨਵਤਾ ਦੀ ਸੇਵਾ ਸਾਡੇ ਕਲੱਬ ਦੇ ਹਿੱਸੇ ਵਾਹਿਗੁਰੂ ਨੇ ਦਿੱਤੀ ਹੈ। ਸੋ ਅਸੀਂ ਜਿੰਨੀ ਵੀ ਸੰਗਤ ਜਾਂ ਸਾਡੀ ਸਮੁੱਚੀ ਡਾਕਟਰਾਂ ਦੀ ਟੀਮ ਪਹੁੰਚੀ ਹੈ ਜਾਂ ਸਾਡੇ ਸਤਿਕਾਰਯੋਗ ਪ੍ਰੈਸ ਦੇ ਸਾਡੇ ਵੀਰ ਪਹੁੰਚੇ ਨੇ, ਸਾਡੇ ਸਤਿਕਾਰਯੋਗ ਬਾਬਾ ਜੀ, ਕਲੱਬ ਦੇ ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।